ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਭੈਣੋ ਮੈਂ ਤੁਹਾਡੀ ਡਿਮਾਂਡ ਤੇ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ ਹਨਾ। ਨਹੀਂ ਇਹ ਵੀਡੀਓ ਮੈਂ ਪਾਉਣੀ ਸੀ ਅੱਜ ਤੋਂ ਦੋ ਚਾਰ ਦਿਨ ਬਾਅਦ ਚ, ਬਟ ਕਿਸੇ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ ਵੀ ਤੁਸੀਂ ਪਾਉਂਦੇ ਨਹੀਂ, ਲਾਰੇ ਲਾ ਰਹੇ ਹੋ ਨਾ, ਤਾਂ ਕਰਕੇ ਮੈਂ ਸਪੈਸ਼ਲ ਵੀਡੀਓ ਬਣਾਈ ਅੱਜ, ਫਿਰ ਮੈਂ ਪਾ ਰਹੀ ਹਾਂ ਨਾ। ਇੱਕ ਤਾਂ ਇਹਦੇ ਵਿੱਚ ਮੈਂ ਡਾਊਟ ਕਲੀਅਰ ਕੀਤਾ ਵੀ ਜਿਹੜਾ ਆਪਣਾ ਬੈਕ ਵਾਲਾ ਪੱਲਾ ਆਪਾਂ ਵੱਡਾ ਰੱਖਦੇ ਉਹ ਕਿਵੇਂ ਐਡਜਸਟ ਕਰਦੇ ਆ, ਠੀਕ ਹੈ, ਪਹਿਲਾ ਪੁਆਇੰਟ ਤੇ ਆ। ਦੂਸਰਾ ਪੁਆਇੰਟ ਹੈਗਾ ਵੀ ਜਿਹੜਾ ਆਪਣਾ ਇੱਥੇ ਬਲ ਪੈਂਦਾ ਆਹ ਵਾਲਾ, ਦੇਖੋ ਅੱਜ ਮੈਂ ਹੁਣ ਮੇਰੇ ਪੈ ਰਿਹਾ ਕਿਉਂਕਿ ਮੈਂ ਇਸ ਵਕਤ ਘਰੇ ਆ, ਇਹ ਸੂਟ ਮੇਰਾ ਘਰ ਪਾਉਣ ਵਾਲਾ ਹੈਗਾ, ਤਾਂ ਕਰਕੇ ਇੱਥੇ ਬਲ ਕਿਉਂ ਪੈਂਦਾ ਇਹ ਕਾਰਨ ਦੱਸਿਆ, ਆਹ ਵਾਲੀ ਚੀਜ਼ ਤੇ ਇੱਥੇ ਦੱਸਿਆ। ਤੇ ਇੱਕ ਦੱਸਿਆ ਵੀ ਆਹ ਜਿਹੜਾ ਮੋਢਾ ਆਪਣਾ ਇਹ ਕਿਉਂ ਡਿੱਗਦਾ ਹੁੰਦਾ ਹਨਾ। ਹੁਣ ਤੁਸੀਂ ਆਹ ਦੇਖੋ ਵੀ ਮੈਂ ਦਿਖਾ ਨਹੀਂ ਸਕਦੀ ਵੀ ਮੇਰੇ ਲੁੱਪੀਆਂ ਵੀ ਨਹੀਂ ਲੱਗੀਆਂ ਹੈਗੀਆਂ ਹਨਾ, ਤੇ ਇਹ ਆਪਣਾ ਮੋਢਾ ਕਿਉਂ ਡਿੱਗਦਾ ਹਨਾ, ਉਹ ਵੀ ਇਹਦੇ ਵਿੱਚ ਮੈਂ ਕਾਰਨ ਦੱਸਿਆ। ਜੇ ਤੁਸ ਤੁਹਾਨੂੰ ਵੀ ਇਹ ਪ੍ਰੋਬਲਮ ਆਉਂਦੀ ਹੈ ਹਨਾ, ਤਾਂ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਤੇ ਨਾਲੇ ਵੀਡੀਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦਿਆ ਕਰੋ ਯਾਰ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ। ਤੁਸੀਂ ਇੱਕ ਦਿਨ ਨਾ ਵੀਡੀਓ ਬਣਾ ਕੇ ਹਨਾ ਮੈਨੂੰ ਦਿਖਾਓ ਵੀ ਕਿੱਦਾਂ ਬਣਦੀ ਹੈ, ਮਿਹਨਤ ਇਸ ਚੀਜ਼ ਤੇ ਬਹੁਤ ਲੱਗਦੀ ਹੈ, ਤਾਂ ਕਰਕੇ ਧੰਨਵਾਦ ਸਾਰਿਆਂ ਦਾ।
ਹਾਂਜੀ, ਅੱਜ ਆਪਾਂ ਤੁਹਾਨੂੰ ਕਮੀਜ਼ ਦੀ ਕਟਿੰਗ ਤੇ ਸਟਿਚਿੰਗ ਦੱਸਣ ਲੱਗੇ ਆ ਵੀ ਜਿਹੜਾ ਆਪਾਂ ਆਹ ਵੱਧ ਰੱਖਦੇ ਆ, ਇਹ ਵੱਧ ਆਪਾਂ ਕਿਉਂ ਰੱਖਦੇ ਆ, ਪਹਿਲਾ ਕਾਰਨ ਤਾਂ ਠੀਕ ਆ। ਦੂਸਰਾ ਕਾਰਨ ਹੈਗਾ ਵੀ ਇਹ ਵੱਧ ਆ ਤੇ ਆਪਾਂ ਐਡਜਸਟ ਕਿਵੇਂ ਕਰਨਾ ਬਾਅਦ ਵਿੱਚ ਜਦੋਂ ਆਪਾਂ ਕਮੀਜ਼ ਬਣਾਉਣਾ ਹਨਾ। ਇਸ ਵੀਡੀਓ ਦੇ ਵਿੱਚ ਮੈਂ ਕਟਿੰਗ ਤੇ ਸਟਿਚਿੰਗ ਦੋਨੇ ਦੱਸੂਗੀ। ਜਿਵੇਂ ਕਿ ਹੁਣ ਮੇਰੇ ਕਸਟਮਰ ਦੀ ਜਿਹੜੀ ਬ੍ਰੈਸਟ ਆ ਉਹ ਹੈਗੀ ਆ ਇੱਕੀ ਰੱਖੋ ਤੁਸੀਂ, ਸਾਢੇ ਕੁ ਵੀਹ ਆ, ਇੱਕੀ ਇੰਚ ਹਨਾ, ਤੇ ਕਮਰ ਹੈਗੀ ਆ ਅਠਾਰਾਂ ਇੰਚ ਤੇ ਹਿੱਪ ਹੈਗੀ ਆ ਇੱਕੀ ਇੰਚ। ਤਾਂ ਆਪਾਂ ਕੀ ਕਰਨਾ, ਆਪਾਂ ਤੀਰਾ ਲੈਣਾ ਇਹਨਾਂ ਦਾ ਸਾਢੇ ਛੇ, ਸਾਢੇ ਛੇ ਆਪਾਂ ਤਾਂ ਲੈਣਾ ਜੇ ਉਹ ਬੈਕ ਵਾਲਾ ਗਲਾ ਪੰਜ ਪਾਉਣਗੇ ਤਾਂ, ਤੇ ਜੇ ਉਹ ਬੈਕ ਵਾਲਾ ਗਲਾ ਪੰਜ ਨਹੀਂ ਪਾਉਣਗੇ ਫਿਰ ਆਪਾਂ ਸੱਤ ਹੀ ਲਵਾਂਗੇ ਹਨਾ। ਤਾਂ ਕਰਕੇ ਮੈਂ ਇਹਨਾਂ ਦਾ ਗਲਾ ਬਣਾਉਂਗੀ ਪੰਜ ਇੰਚ, ਆਪਾਂ ਲਵਾਂਗੇ ਸੱਤ ਇੰਚ, ਆ ਸੌਰੀ ਸਾਢੇ ਛੇ ਇੰਚ ਤੇ ਸੱਤ ਇੰਚ ਮੈਂ ਲਵਾਂਗੀ ਲੰਬਾਈ। ਜਿਵੇਂ ਆਪਾਂ ਨਾਰਮਲੀ ਕਟਿੰਗ ਕਰਦੇ ਹੁੰਦੇ ਹਾਂ, ਮੈਂ ਜ਼ਿਆਦਾ ਬਰੀਕੀ ਨਹੀਂ ਦੱਸੂਗੀ। ਇੱਥੋਂ ਮੈਂ ਲਵਾਂਗੀ ਜੀ ਛੇ ਇੰਚ। ਤੇ ਹੁਣ ਜਿਵੇਂ ਕਿ ਉਹਨਾਂ ਦੀ ਬ੍ਰੈਸਟ ਹੈਗੀ ਇੱਕੀ ਇੰਚ, ਓਏ ਸੌਰੀ ਇੱਕੀ ਇੰਚ ਮੈਂ ਬਾਈ ਤੇ ਨਿਸ਼ਾਨ ਲਾ ਲਿਆ, ਇੱਕੀ ਇੰਚ ਹੋ ਗਿਆ। ਤੇ ਬੈਕ ਵਾਲੇ ਪੱਲੇ ਦੀ ਜਿਹੜੀ ਕਾਟ ਆ ਉਹ ਪਊਗੀ ਇਹਨਾਂ ਦੇ ਢਾਈ ਇੰਚ ਦੀ, ਠੀਕ ਹੈ। ਆਪਾਂ ਇਹਨੂੰ ਇਦਾਂ ਕਰਕੇ ਪਾ ਲੈਣੀ ਆ। ਉਸ ਤੋਂ ਬਾਅਦ ਜਿਹੜੇ ਫਰੰਟ ਵਾਲੇ ਪੱਲੇ ਦੀ ਕਾਟ ਆ ਉਹ ਉਹਨਾਂ ਦੀ ਆਊਗੀ ਬਾਰਾਂ ਤੇ ਆਪਾਂ ਇੱਥੋਂ ਅੱਧਾ ਇੰਚ ਡਾਊਨ ਕਰ ਦੇਵਾਂਗੇ ਹਨਾ। ਜਿਵੇਂ ਕਿ ਹੁਣ ਆਪਣੀ ਪਹਿਲਾਂ ਵੀ ਵੀਡੀਓ ਆਈ ਹੈ ਇੱਕ ਹਨਾ ਵੀ ਆਪਾਂ ਕੁਝ ਵੀ ਨੀਚੇ ਨਾ ਪਾਈਏ ਤਾਂ ਆਪਣੀ ਫਿਟਿੰਗ ਕਿਵੇਂ ਘੈਂਟ ਆਊਗੀ। ਉਹ ਆਪਾਂ ਜੇ ਤਾਂ ਹੁਣ ਆਪਾਂ ਬਾਹਰ ਅੰਦਰ ਸੂਟ ਪਾਉਣ ਨੂੰ ਰੱਖਣਾ ਤਾਂ ਆਪਾਂ ਇਹਦੀ ਪਲੇਟ ਰੱਖਾਂਗੇ ਸਾਢੇ ਦਸ ਤੇ, ਠੀਕ ਹੈ। ਆਪਾਂ ਇਹ ਘਰੇ ਹੀ ਸੂਟ ਪਾਉਣਾ, ਉਹ ਮੈਂ ਤੁਹਾਨੂੰ ਦਿਖਾਊਂ ਐਂਡ ਤੇ ਫੋਟੋ ਲਾਉਂਗੀ ਫਿਟਿੰਗ ਕਿੱਦਾਂ ਦੀ ਮਸਤ ਆਈ ਉਹਨਾਂ ਦੀ ਹਨਾ। ਆਪਾਂ ਲਾਵਾਂਗੇ ਜੀ ਸਾਢੇ ਗਿਆਰਾਂ ਇੰਚ ਤੇ ਹਨਾ। ਤੇ ਜਿਹੜੀ ਪਲੇਟ ਦੀ ਚੌੜਾਈ ਆ ਉਹ ਆਪਾਂ ਲਾਵਾਂਗੇ ਸੱਤ ਇੰਚ ਤੇ ਲੈਂਥ ਹਾਈਟ ਦੇ ਹਿਸਾਬ ਨਾਲ, ਹਾਈਟ ਨਾਰਮਲ ਹੀ ਆ, ਤੇ ਉਹ ਲਾਵਾਂਗੇ ਆਪਾਂ ਸੱਤ ਇੰਚ। ਤੇ ਸਾਈਡ ਵਾਲੀਆਂ ਪਲੇਟਾਂ ਨੇ ਜਿਹੜੀਆਂ ਉਹ ਆਪਾਂ ਇਹਨਾਂ ਦੇ ਪਾਵਾਂਗੇ, ਉਹ ਆਪਾਂ ਪਾਵਾਂਗੇ ਜਿਹੜੀ ਆਹ ਚੀਜ਼ ਆ ਇੱਥੋਂ ਜਮਾਂ ਵਿਚਾਲੇ ਨਹੀਂ ਰੱਖਣਾ, ਇੱਕ ਸੂਤ ਆਪਾਂ ਨੀਚੇ ਕਰਕੇ ਰੱਖਣਾ। ਇੱਥੋਂ ਲਾਵਾਂਗੇ ਆਪਾਂ ਸਵਾ ਦੋ ਇੰਚ ਲਾ ਲਓ, ਤੇ ਨਹੀਂ ਦੋ ਬਹੁਤ ਆ, ਮੈਂ ਦੋ ਹੀ ਲਾਇਆ ਇੱਕ ਵਾਰ। ਤੇ ਇੱਥੋਂ ਡੇਢ ਇੰਚ, ਜੇ ਤੁਸੀਂ ਤਿੱਖੀ ਫਿਟਿੰਗ ਪਾਉਣੀ ਹੈ ਤਾਂ ਡੇਢ ਇੰਚ, ਜੇ ਤੁਸੀਂ ਥੋੜੀ ਜਿਹੀ ਅੰਨੀ ਪਾਉਣੀ ਹੈ ਤਾਂ ਦੋ ਇੰਚ।
ਠੀਕ ਹੈ। ਹੁਣ ਆ ਗਈ ਇਹਨਾਂ ਦੀ ਸਾਈਡ ਸੀਨ। ਕਈ ਵਾਰ ਕੀ ਹੁੰਦਾ, ਜਿਵੇਂ ਇੱਕ ਹੀ ਹਿੱਪ ਆ, ਤੁਸੀਂ ਆਪ ਹੀ ਅੰਦਾਜ਼ਾ ਲਾਓ ਹਨਾ ਵੀ ਜਿਹਦੀ ਕਮਰ ਸਤਾਰਾਂ ਅਠਾਰਾਂ ਹੀ ਆ ਤੇ ਹਿੱਪ ਉਹਨਾਂ ਦੀ ਇੱਕੀ, ਉਹਨਾਂ ਦਾ ਪੇਟ ਕਿੱਡਾ ਹੈਵੀ ਹੋਊਗਾ। ਫਿਰ ਉਹ ਕੀ ਹੁੰਦਾ ਵੀ ਪੇਟ ਦੇ ਉੱਪਰ ਹੀ ਕੱਪੜਾ ਚੜ ਜਾਂਦਾ, ਸਾਈਡ ਤੋਂ ਢਾਕਾਂ ਦਿਸਣ ਲੱਗ ਜਾਂਦੀਆਂ ਨੇ। ਉਹ ਆਪਾਂ ਰੱਖਾਂਗੇ ਇਹਨਾਂ ਨੇ ਸੋਲਾਂ ਇੰਚ ਤੇ, ਸੋਲਾਂ ਇੰਚ ਰੱਖ ਲਈ ਤੇ ਇੱਥੋਂ ਆਪਾਂ ਰੱਖਾਂਗੇ ਜੀ ਇੱਕੀ ਇੰਚ ਤੇ ਕਮਰ ਦਾ ਨਿਸ਼ਾਨ ਲਾ ਲਵਾਂਗੇ ਆਪਾਂ ਪਲੇਟਾਂ 'ਚ ਜਿੰਨਾ ਕੁ ਦੇਣਾ ਉਹਨਾਂ ਕੁ ਰੱਖ ਕੇ ਅਠਾਰਾਂ ਇੰਚ ਇਹਨਾਂ ਨੂੰ ਇਦਾਂ ਮਿਲਾ ਦੇਵਾਂਗੇ। ਹੁਣ ਆਪਾਂ ਇਹਦੀ ਲੱਗੇ ਹਾਂ ਕਟਿੰਗ ਕਰਨ। ਇਹ ਜਿਹੜੇ ਆਪਾਂ ਹੁਣ ਨਿਸ਼ਾਨ ਲਾ ਲਏ ਹਨਾ, ਉਹ ਆਪਾਂ ਇੱਕ ਵਾਰ ਬਸ ਨਿਸ਼ਾਨ ਲਾ ਲਏ, ਉਸ ਤੋਂ ਬਾਅਦ ਆਪਾਂ ਨੂੰ ਸਟਿਚਿੰਗ ਕਰਨ ਵੇਲੇ ਕੋਈ ਵੀ ਕਾਟ ਪਾਉਣ ਦੀ ਲੋੜ ਨਹੀਂ ਪਊਗੀ। ਬਸ ਮਾੜੀ ਮਾੜੀ ਆਪਾਂ ਮੋਢੇ ਤੋਂ ਛਾਂਟੀ ਪਾਵਾਂਗੇ, ਉਹ ਵੀ ਜੇ ਲੋੜ ਪਈ ਤਾਂ, ਨਹੀਂ ਤਾਂ ਉਹ ਵੀ ਲੋੜ ਨਹੀਂ ਹੁੰਦੀ। ਤੇ ਜਿਹੜਾ ਆਪਾਂ ਵੱਡਾ ਛੋਟਾ ਪਾਸਾ ਰੱਖਿਆ ਨਾ, ਉਹਦੇ ਲਈ ਭੈਣੋ ਆਪਾਂ ਨੂੰ ਇੱਥੇ ਕੱਟ ਪਾਉਣੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ, ਫੇਰ ਹੀ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਕੀ ਕੀਤਾ ਇਹਦਾ ਕੀ ਨਹੀਂ ਕੀਤਾ ਹਨਾ। ਜਦੋਂ ਆਪਾਂ ਇੱਥੇ ਕੱਟ ਹੀ ਨਾ ਪਾਵਾਂਗੇ ਫਿਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਵੱਡਾ ਛੋਟਾ ਰੱਖਣ ਦਾ। ਫਿਰ ਚਾਹੇ ਤੁਸੀਂ ਰੱਖੋ ਚਾਹੇ ਨਾ ਰੱਖੋ, ਫਿਰ ਇੱਕ ਹੀ ਬਰਾਬਰ ਹੁੰਦਾ ਹਨਾ। ਵੱਡਾ ਛੋਟਾ ਪਾਸਾ ਆਪਾਂ ਕਿਉਂ ਰੱਖਦੇ ਆ, ਉਹਦਾ ਕੀ ਕਾਰਨ ਆ, ਉਹ ਮੈਂ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਜਦੋਂ ਕਸਟਮਰ ਦੇ ਆਪਾਂ ਪਵਾ ਕੇ ਸੂਟ ਫੋਟੋ ਲਾਈ ਨਾ, ਉਦੋਂ ਤੁਹਾਨੂੰ ਪਤਾ ਲੱਗੂ ਵੀ ਆਪਾਂ ਵੱਡਾ ਛੋਟਾ ਪਾਸਾ ਕਿਉਂ ਰੱਖਦੇ ਆ, ਇਹਦਾ ਕੀ ਕਾਰਨ ਆ। ਤੇ ਜਿਵੇਂ ਕਹਿ ਰਹੇ ਆ ਵੀ ਸਾਡਾ ਉਹ ਪਿੱਛੇ ਜਾਂਦਾ ਗਲਾ ਹਨਾ, ਉਹਨਾਂ ਦੇ ਵੀ ਸਾਰੇ ਸਵਾਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਦਿੱਤੇ ਜਾਣਗੇ। ਸਾਰੇ ਤੁਹਾਨੂੰ ਦਿੱਤੇ ਨਹੀਂ ਜਾਣਗੇ, ਮਤਲਬ ਕਿ ਮੈਂ ਪ੍ਰੈਕਟੀਕਲ ਕਰਕੇ ਦਿਖਾਉਂਗੀ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਮਸ਼ੀਨ ਦੇ ਉੱਪਰ। ਬਾਂਹ ਦੀ ਵੀਡੀਓ ਆਪਾਂ ਬਹੁਤ ਜ਼ਿਆਦਾ ਪਾ ਚੁੱਕੇ ਆ ਪਹਿਲੇ ਹਨਾ, ਬਾਂਹ ਦੀ ਤਾਂ ਨਹੀਂ ਮੈਨੂੰ ਲੱਗਦਾ ਵੀ ਲੋੜ ਪਊਗੀ। ਦੇਖੋ ਗਲੇ ਗੁਲੇ ਮੈਂ ਬਣਾ ਲਏ ਸੀਗੇ ਕਿਉਂਕਿ ਆਪਾਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਦੇ ਉੱਪਰ ਦੱਸਿਆ ਹੋਇਆ। ਹੁਣ ਮੇਰਾ ਮੇਨ ਮਕਸਦ ਹੈ ਮੈਂ ਪਲੇਟਾਂ ਦੱਸ ਦੇਵਾਂ ਤੁਹਾਨੂੰ। ਹੁਣ ਆਪਾਂ ਲੱਗੇ ਹਾਂ ਪਲੇਟਾਂ ਪਾਉਣ। ਪਹਿਲਾਂ ਆਪਾਂ ਉੱਪਰ ਵਾਲੀ ਪਲੇਟ ਪਾਵਾਂਗੇ, ਜਿਵੇਂ ਤੁਹਾਨੂੰ ਪਤਾ ਹੀ ਹੈ ਨਾ ਵੀ ਮੂਹਰੋਂ ਆਪਾਂ ਬਰੀਕ ਰੱਖਣੀ ਆ, ਪਿੱਛੇ ਤੋਂ ਮੋਟੀ ਰੱਖਣੀ ਆ, ਤੇ ਆਪਾਂ ਨਾਪ ਦੇ ਹਿਸਾਬ ਨਾਲ ਰੱਖ ਦਿੰਦੇ ਹਾਂ ਪਿੱਛੇ ਤੋਂ ਆਪਾਂ ਕਿੰਨੀ ਮੋਟੀ ਰੱਖਣੀ ਹੈ ਨਾ। ਮੈਂ ਪਲੇਟ ਪਾ ਲਵਾਂ ਇੱਕ ਵਾਰ, ਫਿਰ ਤੁਹਾਨੂੰ ਮੈਂ ਮਿਣ ਕੇ ਦੱਸਦੀ ਹਾਂ। ਜਿਹੜੀਆਂ ਆਪਾਂ ਨੂੰ ਭੈਣਾਂ ਕਹਿੰਦੀਆਂ ਨੇ ਵੀ ਸਾਡੇ ਵਲ ਪੈਂਦੇ ਆ, ਉਹ ਵਲ ਕਿਉਂ ਪੈਂਦੇ ਆ, ਇਹ ਵੀ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਅੱਜ। ਮੈਂ ਇੱਕ ਵਾਰ ਪਲੇਟ ਪਾ ਲਵਾਂ। ਮੈਂ ਨਾ ਇੱਕ ਵਾਰ ਆ ਦੋ ਤਿੰਨ ਦਿਨ ਹੋ ਗਏ ਕਿਸੇ ਦਾ ਕਮੀਜ਼ ਸੀਤਾ ਹੋਇਆ ਦੇਖਿਆ ਸੀ, ਅਲਟਰਾ ਵਾਲਾ ਆਇਆ ਸੀ ਮੇਰੇ ਕੋਲ। ਉਹ ਮੈਂ ਕੀ ਦੇਖਿਆ ਵੀ ਇੱਥੋਂ ਵੀ ਪੂਰੀ ਮੋਟੀ ਪਲੇਟ ਭਰੀ ਹੋਈ ਉਹਨਾਂ ਦੇ। ਉਹਦੇ ਨਾਲ ਕੀ ਹੋ ਜਾਂਦਾ, ਸੂਟ ਟਾਈਟ ਜ਼ਰੂਰ ਹੋ ਜਾਂਦਾ ਬਟ ਆਪਣੀ ਫਿਟਿੰਗ ਨਹੀਂ ਆਉਂਦੀ। ਹੁਣ ਦੇਖੋ ਵੀ ਆਪਾਂ ਅੱਧਾ ਇੰਚ ਮੈਨੂੰ ਲੱਗਦਾ ਸ਼ਾਇਦ ਆਇਆ ਇੱਧਰ, ਹੂੰ ਅੱਧਾ ਇੱਧਰ ਆਇਆ, ਅੱਧਾ ਇੱਧਰ ਆਇਆ, ਇੱਕ ਇੰਚ ਕੱਪੜਾ ਆਪਣਾ ਇਹਦੇ ਵਿੱਚ ਗਿਆ ਹਨਾ। ਹੁਣ ਆਪਾਂ ਸਾਈਡ ਵਾਲੀ ਪਾ ਲਈਏ, ਦੂਸਰੀ ਨੀਚੇ ਵਾਲੀ। ਇਹ ਜਿਹੜੇ ਵੀ ਇਹ ਡਾਊਟ ਹੋਣਗੇ ਨਾ, ਮੈਂ ਸਾਰੇ ਤੁਹਾਨੂੰ ਜਦੋਂ ਕਮੀਜ਼ ਬਣ ਗਿਆ ਹਨਾ ਐਂਡ ਤੇ ਦਿਖਾਉਂਗੀ ਵੀ ਕਿੱਥੇ ਕਿਵੇਂ ਨਿਕਲੇ ਆ। ਇੱਕ ਵਾਰ ਤੁਸੀਂ ਸਿਰਫ ਇਹ ਦੇਖੋ ਵੀ ਆਪਾਂ ਸਟਿਚਿੰਗ ਕਿਵੇਂ ਕਰ ਰਹੇ ਹਾਂ।
ਇਹਦੇ ਵਿੱਚ ਮੈਂ ਰੀਲ ਦਾ ਥੋੜਾ ਜਿਹਾ ਫਰਕ ਰੱਖਿਆ ਵੀ ਚਲੋ ਸੌਖਾ ਦਿਸ ਜਾਵੇ, ਹਨਾ। ਆ ਜਿਹੜੀ ਮੇਰੇ ਪਿੱਛੇ ਆਵਾਜ਼ ਆ ਰਹੀ ਹੈ, ਇਹਨੂੰ ਇਗਨੋਰ ਕਰਿਓ, ਕਿਉਂਕਿ ਇਹ ਵਿਚਾਰੇ ਰੱਬ ਦੇ ਜੀ ਆ, ਰੱਬ ਦਾ ਰੂਪ ਸੱਚ ਆ। ਆ ਦੇਖੋ, ਇੱਕ ਵਾਰ ਜਿਹੜੀ ਆਪਣੀ ਫਿਟਿੰਗ ਹੁੰਦੀ ਆ ਨਾ, ਉਹ ਕਿਵੇਂ ਆਉਂਦੀ ਆ? ਉਹ ਆਪਣੀ ਆਉਂਦੀ ਆ ਸਾਈਡ ਵਾਲੀਆਂ ਪਲੇਟਾਂ ਦੇ ਹਿਸਾਬ ਨਾਲ ਹੀ ਆਉਂਦੀ ਆ। ਉਹ ਸਾਈਡ ਵਾਲੀਆਂ ਪਲੇਟਾਂ ਨਾਲ ਆਪਣਾ ਕੀ ਹੁੰਦਾ ਵੀ ਜਿਹੜਾ ਆਪਣੇ ਵਲ ਪੈਂਦੇ ਹੁੰਦੇ, ਜਿਵੇਂ ਆਹ ਵਾਲੀ ਚੀਜ਼ ਤੇ ਵਲ ਹੋ ਗਿਆ ਜਾਂ ਆਹ ਵਾਲੀ ਚੀਜ਼ ਤੇ ਵਲ ਹੋ ਗਿਆ ਨਾ, ਉਹ ਨਿਕਲਦੇ ਆ। ਤੇ ਜਿਹੜੀਆਂ ਆਪਣੀਆਂ ਲੰਮੀਆਂ ਪਲੇਟਾਂ ਹੁੰਦੀਆਂ, ਉਹਨਾਂ ਨਾਲ ਆਪਣੀ ਫਿਟਿੰਗ ਸਹੀ ਬਣਦੀ ਆ। ਹੁਣ ਕਈ ਭੈਣਾਂ ਕੀ ਕਰਦੀਆਂ ਨੇ, ਆਹ ਪਲੇਟਾਂ ਪਾ ਕੇ ਫਿਟਿੰਗ ਤਾਂ ਸਹੀ ਬਣਾ ਲੈਂਦੀਆਂ ਨੇ, ਬਟ ਵਲ ਨਹੀਂ ਨਾ ਉਹ ਦੇਖਦੀਆਂ ਵੀ ਸਾਡੇ ਵਲ ਕਿੱਥੇ ਪੈ ਰਹੇ ਆ। ਹੁਣ ਲੰਮੀ ਪਲੇਟ ਦਾ ਤੁਹਾਨੂੰ ਪਤਾ ਹੀ ਆ ਨਾ ਵੀ ਸ਼ੁਰੂ ਤੋਂ ਪਤਲੀ ਰੱਖਣੀ ਹੈ, ਫਿਰ ਉਸ ਤੋਂ ਬਾਅਦ ਆਪਾਂ ਮੋਟੀ ਰੱਖਣੀ ਹੈ, ਫਿਰ ਫਿਰ ਪਤਲੀ ਰੱਖਣੀ ਹੈ। ਬਸ ਆਈਂ ਆਪਾਂ ਸਾਰੀਆਂ ਪਲੇਟਾਂ ਪਾ ਲਵਾਂਗੇ। ਫਿਰ ਉਸ ਤੋਂ ਬਾਅਦ ਜਦੋਂ ਆਪਾਂ ਫਿਟਿੰਗ ਵਾਲੀ ਸੀਨ ਲਾਵਾਂਗੇ ਨਾ, ਉਦੋਂ ਤੁਹਾਨੂੰ ਮੈਂ ਦਿਖਾਉਣੀ ਹੈ ਵੀ ਮੇਨ ਜਿਹੜੀ ਸੀਨ ਆ ਉਹ ਕਿਵੇਂ ਲੱਗਦੀ ਹੈ ਆਪਣੀ, ਜਿਹਦੇ ਨਾਲ ਪਰਫੈਕਟ ਫਿਟਿੰਗ ਆਉਂਦੀ ਹੈ ਵੀ ਆਪਾਂ ਨੂੰ ਲੋੜ ਨਹੀਂ ਪੈਂਦੀ ਹੋਰ ਕੁਝ ਵੀ ਕਰਨ ਦੀ। ਬਸ ਆਈਂ ਆਪਾਂ ਪਲੇਟਾਂ ਪਾ ਲਵਾਂਗੇ, ਫਿਰ ਆਪਾਂ ਮਿਲਦੇ ਹਾਂ। ਆਹ ਦੇਖੋ, ਹੁਣ ਜਿਵੇਂ ਕਿ ਆਪਾਂ ਪਿਛਲਾ ਜਿਹੜਾ ਪਾਸਾ ਹੈਗਾ ਉਹ ਆਪਾਂ ਵੱਡਾ ਰੱਖਦੇ ਹੁੰਦੇ ਹਨਾ, ਉਹਨੂੰ ਆਪਾਂ ਐਡਜਸਟ ਕਿਵੇਂ ਕਰਨਾ ਇਹਦੇ ਵਿੱਚ ਹਨਾ। ਤੁਸੀਂ ਆਹ ਦੇਖੋ, ਜਿਹੜੇ ਆਪਾਂ ਨੀਚੇ ਵਾਲੇ ਕੱਟ ਲਾਏ ਸੀ ਨਾ, ਇੱਥੋਂ ਆਪਾਂ ਕੱਟ ਨੂੰ ਕੱਟ ਤੇ ਮਿਲਾ ਲੈਣਾ। ਉਸ ਤੋਂ ਬਾਅਦ ਇੱਕ ਆਪਾਂ ਸੀਨ ਲਾਉਣੀ ਹੈ ਕੱਚੀ, ਇਹਨੂੰ ਇਦਾਂ ਕਰਕੇ, ਠੀਕ ਹੈ। ਚਾਹੇ ਤੁਸੀਂ ਉੱਪਰਲੇ ਕੱਟ ਮਿਲਾ ਲਓ, ਚਾਹੇ ਤੁਸੀਂ ਨੀਚੇ ਵਾਲੇ ਕੱਟ ਮਿਲਾ ਲਓ। ਆਹ ਦੇਖੋ, ਜਿਹੜੇ ਨੀਚੇ ਵਾਲੇ ਕੱਟ ਆ ਉਹ ਤਾਂ ਆਪਾਂ ਇੱਥੋਂ ਮਿਲਾਉਣੇ ਆ, ਤੇ ਜਿਹੜੇ ਉੱਪਰ ਵਾਲੇ ਕੱਟ ਆ ਆਪਾਂ ਐਦਾਂ ਨਹੀਂ ਕਰਕੇ ਚੱਲਣਾ ਵੀ ਆਹ ਕੱਟ ਇੱਥੇ ਰਹਿ ਜੇ ਤੇ ਆਹ ਕੱਟ ਇੱਥੇ ਰਹਿ ਜੇ, ਨਹੀਂ, ਇਹਨੂੰ ਆਪਾਂ ਇੱਕੋ ਜਿਹਾ ਕਰਕੇ ਕੱਟ ਇੱਥੋਂ ਇੱਥੋਂ ਆਪਾਂ ਐਂ ਕਰਕੇ ਸੀਨ ਲਾਉਣੀ ਹੈ। ਜਿਹੜੀ ਪਲੇਟ ਆ ਉਹ ਹਮੇਸ਼ਾ ਹੀ ਨੀਚੇ ਨੂੰ ਰੱਖਣੀ ਆ ਆਪਾਂ, ਇਹਨੂੰ ਆਪਾਂ ਉੱਪਰ ਨੂੰ ਨਹੀਂ ਚੱਕਣੀ। ਇੱਧਰੋਂ ਇਹ ਹੋ ਗਿਆ ਤੇ ਐਵੇਂ ਆਪਾਂ ਇਸ ਸਾਈਡ ਤੋਂ ਕਰਨਾ। ਹੁਣ ਮੈਂ ਸੀਨ ਲਾ ਲਿਆ, ਮੈਂ ਫਿਰ ਤੁਹਾਨੂੰ ਦਿਖਾਉਣੀ ਆ। ਇੱਥੋਂ ਆਪਾਂ ਇਦਾਂ ਕਰਕੇ ਰੱਖਣਾ ਵੀ ਜਿਹੜੇ ਕੱਟ ਆ ਉਹ ਇੱਥੋਂ ਵੀ ਇੱਕੋ ਜਿਹੇ ਹੋਣ ਤੇ ਇੱਥੋਂ ਵੀ ਇੱਕੋ ਜਿਹੇ ਹੋਣ। ਤਾਂ ਹੀ ਮੈਂ ਕਹਿ ਰਹੀ ਹਾਂ ਵੀ ਕੱਟ ਲਾਉਣੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ। ਇਹ ਆਪਾਂ ਸੀਨ ਲਾ ਲਈਏ, ਫਿਰ ਉਸ ਤੋਂ ਬਾਅਦ ਮੈਂ ਫਿਟਿੰਗ ਵਾਲੀ ਸੀਨ ਲਾ ਕੇ ਨਾ ਤੁਹਾਨੂੰ ਦਿਖਾਉਣੀ ਆ ਵੀ ਇਹ ਕੀ ਮਤਲਬ ਹੁੰਦਾ, ਜਿਹੜਾ ਆਹ ਕੱਪੜਾ ਇੱਥੇ ਇਕੱਠਾ ਹੋ ਰਿਹਾ ਆਪਣਾ ਜਾਂ ਆਹ ਪਿਛਲਾ ਵੱਧ ਰਿਹਾ, ਇਹਦਾ ਆਪਾਂ ਨੂੰ ਕੀ ਫਰਕ ਪੈਂਦਾ ਹਨਾ, ਕੀ ਇਹਦਾ ਅਸਰ ਹੁੰਦਾ, ਮਤਲਬ ਕਿ ਵੀ ਜੇ ਆਪਾਂ ਵੱਡਾ ਰੱਖਦੇ ਆ ਤਾਂ ਕਰਕੇ। ਹੁਣ ਮੈਂ ਇੱਕ ਵਾਰ ਸੀਨ ਲਾ ਲਿਆ, ਮੈਂ ਫਿਰ ਦਿਖਾਉਣੀ ਆ ਤੁਹਾਨੂੰ। ਹਾਂਜੀ, ਆਹ ਦੇਖੋ, ਜਿਹੜਾ ਆਪਾਂ ਵੱਡਾ ਪਾਸਾ ਰੱਖਿਆ ਸੀ ਨਾ ਉਹ ਆਪਣਾ ਇੱਥੇ ਆ ਗਿਆ, ਠੀਕ ਹੈ। ਇੰਨਾ ਇੰਨਾ ਇਹ ਇਹਦਾ ਸੈਂਟਰ ਹੋਊਗਾ ਜਿਹੜਾ ਹੁਣ ਉਹ ਆਪਣਾ ਇੱਥੋਂ ਹੋਊਗਾ, ਆਹ ਵਾਲੀ ਚੀਜ਼ ਤੋਂ ਸੈਂਟਰ ਹੋਊਗਾ ਆਪਣਾ। ਜਦੋਂ ਆਪਾਂ ਬਾਂਹ ਅਟੈਚ ਕਰਾਂਗੇ ਨਾ ਉਦੋਂ ਸੈਂਟਰ ਇੱਥੋਂ ਹੋਊਗਾ, ਨਾ ਕਿ ਇੱਥੋਂ ਹੋਊਗਾ, ਠੀਕ ਹੈ। ਆਹ ਦੇਖੋ, ਆਹ ਹੁਣ ਆਪਣਾ ਥੋੜਾ ਜ਼ੂਮ ਲਾ ਲਈ, ਆਹ ਆਹ ਦੇਖੋ, ਆਹ ਹੁਣ ਜਿਹੜਾ ਆਪਣਾ ਵੱਡਾ ਰੱਖਿਆ ਸੀ ਆਪਣਾ ਇੰਨਾ ਨਾ ਵੱਧ ਗਿਆ। ਹੁਣ ਇਹਦਾ ਆਪਾਂ ਕੀ ਕਰਨਾ, ਠੀਕ ਹੈ, ਇਹਨੂੰ ਇੱਕੋ ਜਿਹਾ ਕਰਕੇ ਇੱਥੋਂ ਆਪਾਂ ਹਲਕੀ ਹਲਕੀ ਛਾਂਟੀ ਪਾ ਦੇਵਾਂਗੇ ਦੋਨਾਂ ਪੱਲਿਆਂ ਤੇ। ਆਹ ਦੇਖੋ, ਇਧਰੋਂ ਹੋ ਗਿਆ। ਇਹ ਇਕੱਲਾ ਆਪਣਾ ਨਹੀਂ, ਸਾਰੇ ਜਿਹੜੇ ਹੀ ਵੀਡੀਓ ਵੀਡੀਓ ਬਣਾਉਂਦੇ ਆਖੇ ਨੇ, ਜਿਹੜੇ ਸਟਿਚਿੰਗ ਕਰਦੇ ਨੇ ਉਹਨਾਂ ਦਾ ਇਦਾਂ ਹੀ ਰਹਿੰਦਾ ਸਾਰਿਆਂ ਦਾ।
ਇੰਨੀ ਇੰਨੀ ਛਾਂਟੀ ਪੈ ਗਈ। ਹੁਣ ਤੁਸੀਂ ਇਹ ਦੇਖਣਾ, ਹੁਣ ਇਹਨੂੰ ਆਪਾਂ ਜਿਹੜੀ ਆਪਾਂ ਕਹਿੰਦੇ ਵੀ ਮੋਢੇ ਦੀ ਛਾਂਟੀ ਪਾਉਣੀ ਹੈ, ਉਹ ਆਪਾਂ ਕਿਵੇਂ ਪਾਉਣੀ ਹੈ। ਇੱਥੋਂ ਆਪਾਂ ਫਿਟਿੰਗ ਵਾਲੀ ਸੀਨ ਤੋਂ ਆਹ ਵਾਲੇ ਥਾਂ ਤੋਂ ਇੱਥੋਂ ਐਂ ਕਰਕੇ ਫੜ ਲਓ, ਇੱਧਰਲਾ ਪਾਸਾ ਤੇ ਇੱਧਰਲਾ ਪਾਸਾ ਵੀ ਦੋਨੇ ਏਦਾਂ ਕਰਕੇ ਫੜ ਕੇ ਐਵੇਂ ਰੱਖ ਲੈਣੇ ਆਪਾਂ, ਠੀਕ ਹੈ। ਹੁਣ ਆਪਾਂ ਨੂੰ ਮੂਹਰਲੇ ਪੱਲੇ ਦੀ ਕਾਟ ਪਾਉਣ ਦੀ ਲੋੜ ਨਹੀਂ ਪੈਣੀ, ਇੱਥੇ ਰੱਖ ਲੈਣੇ ਆ। ਹੁਣ ਇੱਥੋਂ ਦੇਖੋ, ਜੇ ਤੁਸੀਂ ਗਲਾ ਡੀਪ ਰੱਖਿਆ ਤਾਂ ਇੱਥੋਂ ਤੁਸੀਂ ਇੱਕੀ ਬਾਈ ਵਾਲੇ ਦੀ ਢਾਈ ਰੱਖ ਸਕਦੇ ਹੋ, ਬਟ ਆਪਾਂ ਤਿੰਨ ਹੀ ਰੱਖਾਂਗੇ, ਆਪਣੇ ਕੋਲ ਹੈਗਾ ਪੌਣੇ ਚਾਰ। ਇੱਥੋਂ ਆਪਾਂ ਹਲਕੀ ਹਲਕੀ ਛਾਂਟੀ ਪਾਵਾਂਗੇ, ਸਿਰਫ ਇੰਨੀ ਕੀ ਪਾਉਣੀ ਹੈ ਛਾਂਟੀ ਜਿਹੜੀ ਆਪਾਂ, ਠੀਕ ਹੈ। ਹੁਣ ਆਹ ਦੇਖੋ, ਹੁਣ ਆਹ ਆਪਣੀ ਰਹਿ ਗਈ ਅਗੜ ਦੁਗੜ ਰਹਿ ਗਈ ਇਹ, ਠੀਕ ਹੈ। ਹੁਣ ਇਹਦੀ ਵੀ ਆਪਾਂ ਛਾਂਟੀ ਪਾਵਾਂਗੇ। ਇਹਦੀ ਕਿਵੇਂ ਪਾਵਾਂਗੇ? ਇੱਥੋਂ ਰੱਖ ਕੇ ਆਪਾਂ ਐਦਾਂ ਐਦਾਂ ਕਰਕੇ ਇਹਦੇ ਨਾਲ ਮਿਲਾ ਦੇਣੀ ਹੈ ਇੱਥੋਂ ਕਰਕੇ। ਦੇਖੋ, ਜੇ ਤੁਸੀਂ ਐਵੇਂ ਦੀ ਫਿਟਿੰਗ ਬਣਾਓਗੇ ਨਾ, ਤੁਹਾਡਾ ਗਲਾ ਕਦੇ ਵੀ ਪਿੱਛੇ ਨਹੀਂ ਜਾਊਗਾ। ਹੁਣ ਮੈਂ ਤੁਹਾਨੂੰ ਇੱਕ ਵਾਰ ਦੱਸਣ ਲੱਗੀ ਹਾਂ। ਹੁਣ ਤੁਸੀਂ ਆਹ ਦੇਖੋ, ਜਦੋਂ ਹੁਣ ਆਪਾਂ ਇਦਾਂ ਕਰਕੇ ਫਿਟਿੰਗ ਪਾ ਲਈ, ਠੀਕ ਆ, ਆਹ ਸੀਨ ਆਪਣੀ ਰਹਿ ਜਾਣੀ ਆ। ਕਿੱਥੇ ਦੱਸਾਂ ਹੁਣ ਮੈਂ ਤੁਹਾਨੂੰ, ਚਲੋ ਬਾਅਦ ਚ ਦੱਸਣ ਲੱਗੀ ਵੀ ਕਿੱਥੇ ਰਹਿਣੀ ਆ। ਆਹ ਦੇਖੋ, ਆਹ ਚੀਜ਼ ਇੱਥੇ ਰਹਿ ਗਈ। ਹੁਣ ਗਲਾ ਤੁਹਾਡਾ ਕਿਵੇਂ ਜਾਊਗਾ ਪਿੱਛੇ? ਨਾ ਤਾਂ ਪਿੱਛੇ ਜਾਵੇ, ਨਾ ਗਲਾ ਤੁਹਾਡਾ ਐਦਾਂ ਡਿੱਗੇ, ਠੀਕ ਹੈ। ਚਾਹੇ ਕੁਛ ਮਰਜ਼ੀ ਕਰੋ ਤੁਸੀਂ, ਨੀਚੇ ਦੀ ਬਰਾ ਪਾਓ ਚਾਹੇ ਨਾ ਪਾਓ, ਲੁੱਪੀਆਂ ਲਾਓ ਚਾਹੇ ਨਾ ਲਾਓ, ਇਹ ਕਦੇ ਵੀ ਕਿਸੇ ਪਾਸੇ ਨਹੀਂ ਜਾਊਗਾ। ਹੁਣ ਰਹੀ ਗੱਲ ਇਹਦੀ, ਹੁਣ ਆਪਾਂ ਇਹਨੂੰ ਨਾਪਣਾ ਕਿਵੇਂ ਆ, ਠੀਕ ਹੈ। ਨਾਪਣੇ ਨੂੰ ਆਪਾਂ ਇਦਾਂ ਕਰਕੇ ਐ ਕਰਕੇ ਆਪਣਾ ਆ ਰਿਹਾ ਇਹ ਸਾਢੇ ਨੌ, ਤੇ ਹੁਣ ਆਪਣੀ ਜਿਹੜੀ ਬਾਂਹ ਗੀ, ਠੀਕ ਹੈ, ਬਾਂਹ ਆਪਾਂ ਰੱਖਣੀ ਆ ਸਾਢੇ ਨੌ ਇੰਚ, ਪੂਰੀ ਨੌ ਰੱਖਾਂਗੇ। ਜਦੋਂ ਆਪਾਂ ਇਹ ਤੇ ਕਾਟ ਪਾਵਾਂਗੇ, ਇਹਨੇ ਆਪੇ ਸਾਢੇ ਨੌ ਰਹਿ ਜਾਣਾ। ਹਾਂਜੀ, ਆਹ ਦੇਖੋ ਜੀ, ਆਪਾਂ ਅੱਜ ਰੈਡੀ ਕੀਤਾ ਕਮੀਜ਼। ਤੁਸੀਂ ਆਹ ਦੇਖੋ ਵੀ ਜਿਹੜਾ ਸਾਹਮਣਾ ਆਪਾਂ ਕਹਿੰਦੇ ਆ ਹਨਾ, ਉਹਨੂੰ ਆਪਾਂ ਕਿਸ ਚੀਜ਼ ਨੂੰ ਕਹਿੰਦੇ ਆ, ਆਹ ਵਾਲੀ ਚੀਜ਼ ਹੁੰਦੀ ਜਿਹੜੀ ਉਹ ਸਾਹਮਣਾ ਹੁੰਦੀ ਹੈ ਨਾ। ਆਹ ਦੇਖੋ, ਇਹਨਾਂ ਦੇ ਮੈਂ ਹਜੇ ਲੁੱਪੀਆਂ ਨਹੀਂ ਲਾਈਆਂ। ਤੁਸੀਂ ਦੇਖੋ ਵੀ ਮੋਢਾ ਇੱਕ ਪਰਸੈਂਟ ਵੀ ਨਹੀਂ ਗਿਰ ਰਿਹਾ ਹਨਾ। ਤੁਸੀਂ ਦੇਖੋ ਕੋਈ ਬਲ ਨਹੀਂ ਪੈ ਰਿਹਾ। ਇਹਨਾਂ ਦੀਆਂ ਬਾਹਾਂ ਜਿਹੜੀਆਂ ਉਹ ਹਜੇ ਮੈਂ ਲੈਸ ਲਾਉਣੀ, ਉਹ ਸਿਰਫ ਮੈਂ ਵੀਡੀਓ ਬਣਾਉਣ ਖਾਤਰ ਹੀ ਉਹ ਕਰਕੇ ਰੱਖਿਆ ਗਾ। ਤੁਸੀਂ ਦੇਖੋ ਬੈਕ ਤੋਂ ਵੀ ਦੇਖੋ, ਕੋਈ ਕਿਸੇ ਪਾਸੇ ਬਲ ਨਹੀਂ ਪੈ ਰਿਹਾ। ਆਹ ਹਜੇ ਆਪਾਂ ਤਰਪਾਈ ਵਗੈਰਾ ਕਰਨੀ ਆ, ਇਹ ਆਪਾਂ ਕੱਲ ਕਰਾਂਗੇ। ਤੁਸੀਂ ਦੇਖੋ ਫਿਟਿੰਗ ਕਿੰਨੀ ਮਸਤ ਆਈ ਆ। ਇਧਰਲੇ ਪਾਸੇ ਦੇਖੋ ਤੁਸੀਂ ਫਿਟਿੰਗ ਕਿੰਨੀ ਘੈਂਟ ਆਈ ਹੈ।